ਆਮ ਆਦਮੀ ਪਾਰਟੀ ਦੇ ਵਿਧਾਇਕ ਸੁਖਪਾਲ ਖਹਿਰਾ ਨੇ ਇੱਕ ਵਾਰ ਫਿਰ ਤੋਂ ਝੂਠੇ ਪੁਲਿਸ ਮੁਕਾਬਲਿਆਂ 'ਚ ਮਾਰੇ ਗਏ ਬੇਕਸੂਰ ਨੌਜਵਾਨਾਂ ਦੇ ਮੁੱਦੇ ਨੂੰ ਚੁੱਕਿਆ ਹੈ। ਜਲੰਧਰ ਵਿਖੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਖਹਿਰਾ ਨੇ ਕਿਹਾ ਕਿ ਬਾਹਰੀ ਸੂਬੇ ਤੋਂ ਆ ਕੇ ਕੁਝ ਨਿੱਜੀ ਸੰਸਥਾਵਾਂ ਇਸ ਬੇਹੱਦ ਗੰਭੀਰ ਮਸਲੇ ਤੇ ਕੰਮ ਕਰ ਰਹੀਆਂ ਨੇ, ਜਦਕਿ ਪੰਜਾਬ ਦੇ ਰਵਾਇਤੀ ਲੀਡਰ ਚੁੱਪੀ ਸਾਧੇ ਬੈਠੇ ਨੇ।
ਉਹਦਾ ਆਣ ਕੇ ਗੈਰ ਪੰਜਾਬੀ ਤੇ ਗੈਰ ਸਿੱਖ ਉਹਦਾ ਚਾਰਾਜੋਈ ਕਰ ਰਹੇ ਆ ਕਿ ਅਸੀਂ ਡਾਟਾ ਇਕੱਠਾ ਕਰੀਏ, ਅਸੀਂ ਸਾਰਾ ਇੱਕ ਬਣਾ ਕੇ ਤੇ ਸੁਪਰੀਮ ਕੋਰਟ ਵਿੱਚ ਇੱਕ ਦਾਅਵਾ ਕਰੀਏ ਜਿਹਦੇ ਨਾਲ ਪੰਜਾਬ ਦੇ ਵਿੱਚ ਇਸ ਦੀ ਸਾਰੀ ਜਾਂਚ ਹੋ ਸਕੇ। ਲੇਕਿਨ ਪੰਜਾਬ ਦੇ ਰਵਾਇਤੀ ਲੀਡਰ ਅਤੇ ਧਾਰਮਿਕ ਲੀਡਰਸ਼ਿਪ ਬਿਲਕੁਲ।
ਜਲੰਧਰ ਦੇ ਪਠਾਨਕੋਟ ਚੌਂਕ ਨੇੜੇ ਸੋਮਵਾਰ ਨੂੰ ਬਿਜਲੀ ਘਰ 'ਚ ਭਿਆਨਕ ਅੱਗ ਲੱਗ ਗਈ, ਜਿਸ ਕਰਕੇ ਲੱਖਾਂ ਦਾ ਨੁਕਸਾਨ ਹੋ ਗਿਆ। ਜ਼ਬਰਦਸਤ ਉੱਠੀਆਂ ਅੱਗ ਦੀਆਂ ਲਪਟਾਂ ਨੇ ਬਿਜਲੀ ਘਰਾਂ 'ਚ ਬਣੇ ਕੁਆਟਰਾਂ ਨੂੰ ਵੀ ਆਪਣੀ ਲਪੇਟ 'ਚ ਲੈ ਲਿਆ ਅਤੇ ਕੁਆਟਰਾਂ 'ਚ ਮੌਜੂਦ ਲੋਕਾਂ ਨੂੰ ਕੰਧਾਂ ਤੋੜ ਕੇ ਬਾਹਰ ਕੱਢਿਆ ਗਿਆ।
ਲਿਆ ਹਿੰਦੁਸਤਾਨ ਪੈਟਰੋਲੀਅਮ ਦਾ, ਆਰਮੀ ਦਾ, ਇੰਡੀਅਨ ਆਇਲ ਦਾ ਤੇ ਜਲੰਧਰ ਸਾਡੀ ਜਿਹੜੀ ਫਾਇਰ ਬ੍ਰਿਗੇਡ ਆ, ਇਹਨਾਂ ਨੇ ਬਹੁਤ ਅੱਛਾ ਕੰਮ ਕੀਤਾ ਤੇ ਸਾਥ ਪੰਜਾਬ ਸਟੇਟ PSPCL ਦਾ ਦਿੱਤਾ। ਉਹ ਹਾਦਸਾ ਹੋਣ ਤੋਂ ਇਹਨਾਂ ਨੇ ਬਚਾਇਆ। ਆਲੇ ਦੁਆਲੇ ਸਭ ਰੈਜ਼ੀਡੈਂਸ਼ੀਅਲ ਏਰੀਆ, ਨੁਕਸਾਨ ਬਹੁਤ ਜ਼ਿਆਦਾ ਵੀ ਹੋ ਸਕਦਾ ਸੀਗਾ। ਔਰ ਜਿਹੜਾ ਪੁਰਾਣਾ ਸਾਡਾ ਟਰਾਂਸਫਾਰਮਰ ਜਾਂ ਸਰਕਟ ਬ੍ਰੇਕਰ ਪੁਰਾਣਾ ਸਮਾਨ ਸੀ, ਅੱਗ ਉੱਥੋਂ ਸ਼ੁਰੂ ਹੋਈ ਔਰ ਨਵੇਂ ਦੀ ਡੈਮੇਜ ਕੰਟਰੋਲ ਜਿਹੜਾ ਕੀਤਾ ਇਹਨਾਂ ਨੇ, ਉਹ ਸ਼ਲਾਘਾਯੋਗ ਹੈ।
ਹਾਲੇ ਤੱਕ ਇਹ ਜਾਣਕਾਰੀ ਨਹੀਂ ਮਿਲ ਸਕੀ ਕਿ ਅੱਗ ਲੱਗਣ ਦਾ ਕੀ ਕਾਰਨ ਸੀ, ਪਰ ਫਿਲਹਾਲ ਇਹ ਗਨੀਮਤ ਰਹੀ ਕਿ ਕਿਸੇ ਤਰ੍ਹਾਂ ਦਾ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਜਲੰਧਰ ਪੁਲਿਸ ਨੇ ਸ਼ਨੀਵਾਰ ਨੂੰ ਦਿਨ ਦਿਹਾੜੇ ਬੱਸ 'ਚ ਹੋਏ ਕਤਲ ਦੀ ਗੁੱਥੀ ਨੂੰ ਸੁਲਝਾਉਂਦੇ ਹੋਏ ਮ੍ਰਿਤਕ ਦੇ ਸਾਥੀ ਨੂੰ ਗ੍ਰਿਫਤਾਰ ਕਰ ਲਿਆ ਹੈ। ਪੁਲਿਸ ਮੁਤਾਬਕ ਮ੍ਰਿਤਕ ਸਨੀ ਦੇ ਦੋਸਤ ਬਲਿਹਾਰ ਨੇ ਹੀ ਉਸ ਦੇ ਕਤਲ ਦੀ ਸਾਜ਼ਿਸ਼ ਰਚੀ ਸੀ।
ਕਰਨ ਵਾਲਾ ਤੇ ਉਹਦਾ ਇੱਕ ਸਾਥੀ ਬਲਿਹਾਰ ਰਾਮ, ਇਹ ਦੋਨੋਂ ਟਰੈਵਲ ਕਰ ਰਹੇ ਸੀ ਬੱਸ 'ਚ। ਇਹ ਦੋਨੋਂ ਅਕਿਊਜ਼ ਸੀਗੇ ਕਿਡਨੈਪਿੰਗ ਦੇ ਕੇਸ ਦੇ ਵਿੱਚ। ਇੱਕ ਸੁਖਵਿੰਦਰ ਸਿੰਘ ਸੀ ਬੁੱਲੋਵਾਲ ਦਾ, ਉਹ ਇਹਨਾਂ ਨੇ ਕਿਡਨੈਪ ਕੀਤਾ ਸੀ ਇੱਕ ਲੜਕੀ ਦਾ ਜਿਹੜਾ ਅਫੇਅਰ ਦੇ ਸਿਲਸਿਲੇ ਦੇ ਵਿੱਚ ਇਹ ਸਾਰੀ ਘਟਨਾ ਪਹਿਲਾਂ ਹੋਈ ਸੀ। ਇਹ ਹੁਣ ਕਿਉਂਕਿ ਟਰਾਇਲ ਇਹਨਾਂ ਦੀ ਇਸ ਸਟੇਜ ਤੇ ਸੀ, ਇਹਨਾਂ ਨੂੰ ਲੱਗ ਰਿਹਾ ਸੀ ਕਿ ਸਾਨੂੰ ਸਜ਼ਾ ਹੋ ਜਾਏਗੀ। ਸੋ ਬਲਿਹਾਰ ਰਾਮ ਨੇ ਹਰਮਨ ਤੇ ਲੱਕੀ ਦੋ ਗੈਂਗਸਟਰਾਂ ਨਾਲ ਗੱਲ ਕੀਤੀ ਔਰ ਪਲੈਨਿੰਗ ਕੀਤੀ ਇਸ ਗੱਲ ਦੀ ਕਿ ਆਪਾਂ ਇੱਕ ਆਪਣੇ ਸਾਥੀ ਦੇ ਕੁਝ ਸੱਟਾਂ ਮਰਵਾ ਲਈਏ ਜਾਂ ਮਰਡਰ ਕਰਾ ਦਈਏ, ਜਿਹਦੇ ਨਾਲ ਕਿ ਨਾਮ ਉਸ ਪਾਰਟੀ ਦਾ ਹੀ ਲੱਗ ਜਾਣਾ ਜਿਹਦੇ ਨਾਲ ਇਹਨਾਂ ਦਾ ਡਿਸਪਿਊਟ ਚੱਲ ਰਿਹਾ ਸੀ। ਕੱਲ੍ਹ ਵੀ ਇਹ ਹੁਸ਼ਿਆਰਪੁਰ ਤੋਂ ਉਸੇ ਤਰੀਕ ਤੋਂ ਵਾਪਸ ਆ ਰਹੇ ਸੀ। ਸੋ ਆ ਕੇ ਇਹਨਾਂ ਨੇ ਬੱਸ ਨੂੰ ਰੋਕ ਕੇ ਤੇ ਉਹਦੇ ਵਿੱਚੋਂ ਉਹ ਜਿਹੜਾ ਸਨੀ ਹੈ ਲੜਕਾ, ਜੋ ਕਿ ਹੇਅਰ ਡਰੈਸਰ ਦਾ ਕੰਮ ਕਰਦਾ ਸੀ, ਉਹਦਾ ਕਤਲ ਹੋ ਗਿਆ, ਕਰ ਦਿੱਤਾ। ਬਲਿਹਾਰ ਰਾਮ ਨੂੰ ਅਸੀਂ ਗ੍ਰਿਫਤਾਰ ਕਰ ਲਿਆ। ਸਾਰੀ ਇਹ ਗੁੱਥੀ ਸੁਲਝ ਗਈ ਹੈ ਮਰਡਰ ਦੀ। ਔਰ ਜਿਹੜੇ ਦੋ ਅਕਿਊਜ਼ ਨੇ ਹਰਮਨ ਤੇ ਲੱਕੀ ਬੁੱਲੋਵਾਲ ਦੇ, ਡਿਸਟ੍ਰਿਕਟ ਹੁਸ਼ਿਆਰਪੁਰ ਦੇ, ਉਹਨਾਂ ਨੂੰ ਅਸੀਂ ਜਲਦੀ ਤੋਂ ਜਲਦੀ ਗ੍ਰਿਫਤਾਰ ਕਰਾਂਗੇ ਕਿਉਂਕਿ
ਫਿਲਹਾਲ ਦੋਵੇਂ ਕਾਤਲ ਪੁਲਿਸ ਦੀ ਗ੍ਰਿਫਤ 'ਚੋਂ ਬਾਹਰ ਨੇ, ਜਿਨ੍ਹਾਂ ਦੀ ਪੁਲਿਸ ਵੱਲੋਂ ਭਾਲ ਕੀਤੀ ਜਾ ਰਹੀ ਹੈ।
ਪ੍ਰਵੀਨ ਕੁਮਾਰ ਸਿਨਹਾ ਨੇ ਸੋਮਵਾਰ ਨੂੰ ਜਲੰਧਰ ਦੇ ਨਵੇਂ ਪੁਲਿਸ ਕਮਿਸ਼ਨਰ ਵਜੋਂ ਆਪਣਾ ਕਾਰਜਭਾਰ ਸੰਭਾਲਿਆ। ਉਹਨਾਂ ਨੂੰ ਰਸਮੀ ਤੌਰ ਤੇ ਸਲਾਮੀ ਦਿੱਤੀ ਗਈ ਅਤੇ ਬਾਅਦ 'ਚ ਸਾਰੇ ਅਧਿਕਾਰੀਆਂ ਨੇ ਉਹਨਾਂ ਦੇ ਨਾਲ ਮੁਲਾਕਾਤ ਕੀਤੀ। ਰਸਮੀ ਪ੍ਰੋਗਰਾਮ ਤੋਂ ਬਾਅਦ ਪੁਲਿਸ ਕਮਿਸ਼ਨਰ ਆਪਣੇ ਦਫ਼ਤਰ 'ਚ ਬੈਠੇ ਅਤੇ ਜਨਤਾ ਨਾਲ ਰਾਬਤਾ ਕਾਇਮ ਕੀਤਾ। ਸੂਤਰਾਂ ਮੁਤਾਬਕ ਸੋਮਵਾਰ ਜਾਂ ਮੰਗਲਵਾਰ ਪੁਲਿਸ ਕਮਿਸ਼ਨਰ ਪ੍ਰਵੀਨ ਕੁਮਾਰ ਸਾਰੇ ਪੁਲਿਸ ਅਧਿਕਾਰੀਆਂ ਨਾਲ ਮੀਟਿੰਗ ਕਰ ਸਕਦੇ ਨੇ।
ਪੁਲਿਸਿੰਗ ਦੇ ਵਿੱਚ core policing is the priority. Good investigation is the topmost priority. Tracing cases and prevention of cases will always remain. ਤੋ ਜ਼ਿਆਦਾ ਜ਼ਰੂਰੀ ਹੈ ਸ਼ੋਰਿਟੀ ਆਫ ਪਨਿਸ਼ਮੈਂਟ। ਬੰਦੇ ਨੂੰ ਅਗਰ ਪਨਿਸ਼ਮੈਂਟ ਮਿਲ ਜਾਏ, ਇਹਦਾ ਖਤਰਾ ਹੈ। ਕਿੰਨਾ ਪਨਿਸ਼ਮੈਂਟ ਮਿਲੇਗਾ is not important. Whether he is getting 5 years or 10 years is not the deterrence. The surety of punishment is deterrence.